ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ preet kaur bhuller ਦੇ ਚੈਨਲ ਤੇ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਤੇ ਆਪਾਂ ਅੱਜ ਆਏ ਆ ਜੀ ਪਿੰਡ ਢੋਟੀਆਂ। ਹਾਂਜੀ, ਪਿੰਡ ਢੋਟੀਆਂ ਵਿਖੇ ਅੱਜ ਆਏ ਹੋਏ ਆ ਆਪਾਂ। ਹੋਲੇ ਮਹੱਲੇ ਚੱਲ ਰਹੇ ਨੇ, ਹੋਲੀਆਂ ਦਾ 8 ਦਿਨ ਲਗਾਤਾਰ ਮੇਲਾ ਚੱਲ ਰਿਹਾ ਹੈ। ਹਾਂਜੀ, ਆ ਵੇਖੋ ਭਾਬੀ ਜੀ ਹੋਣੀ ਨਾਲ ਨੇ। ਹੈਲੋ, ਇੱਧਰ ਛੋਟੀ ਸਿਸਟਰ, ਹੈਲੋ ਹੈਲੋ ਸਿਮਰਨ, ਹਾਏ ਦੋਨੇ ਜਾਣੇ ਇੰਨੇ ਸੋਹਣੇ ਲੱਗ ਰਹੇ ਨੇ। ਵਾਹ, matching. Mummy, hello mummy, mummy bye bye. Hello.
Hello, ਕੋਈ ਇੱਧਰ ਲੱਗਾ। ਹੈਲੋ।
ਹੈਲੋ।
Hi guys.
ਤੇ ਵੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤੁਹਾਨੂੰ ਸਾਰੀਆਂ ਰੌਣਕਾਂ ਵਿਖਾਉਣੇ ਆ ਜੀ ਬਾਜ਼ਾਰ ਦੀਆਂ। ਆਹ ਵੇਖੋ ਜੀ ਬਾਜ਼ਾਰ ਦੀਆਂ, ਹਲੇ ਗਲੀ ਦੀਆਂ ਰੌਣਕਾਂ ਨੇ ਸਾਰੀਆਂ। ਆਹ ਵੇਖੋ ਜੀ ਗਲੀ ਦੀਆਂ ਰੌਣਕਾਂ ਸਾਰੀਆਂ ਹੀ। ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਰਾਜਾ ਰਾਮ ਜੀ ਸ਼ਹੀਦ ਤੇ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ। ਆਲ ਫੈਮਿਲੀ ਆ ਰਹੀ ਹੈ ਸਾਡੀ। ਮੰਮੀ ਜੀ ਹੈਲੋ, ਇਹਨਾਂ ਦੋਨਾਂ ਦੀ। ਵਾਓ, ਹਾਏ ਹਾਏ ਕਰਦੇ ਜਾ ਤੁਸੀਂ, ਜਾ ਹਾਂ, ਜਾ ਆਪਣੇ ਬਾਏ ਬਾਏ ਕੀਤੀ, ਜਾ ਬਾਏ ਬਾਏ ਕਰੋ, ਜਾ ਬਾਏ ਬਾਏ। ਵਾਹ ਵਾਹ, ਕੈਮਰਾਮੈਨ ਤੁਹਾਡਾ, ਤੁਹਾਡਾ ਕੈਮਰਾ, ਮੈਂ ਤੁਹਾਡਾ ਕੈਮਰਾਮੈਨ। ਵਾਹ ਵਾਹ, ਕਿੰਨੇ ਸੋਹਣੇ ਲੱਗ ਰਹੇ ਭੈਣ ਭਰਾ ਹਨਾ, ਕਿਊਟੀ ਬੱਚੇ। ਵਾਹ। ਲਓ ਜੀ, ਆਪਾਂ ਆ ਗਏ ਬਾਬਾ ਰਾਜਾ ਰਾਮ ਜੀ।
ਤੇ ਬਸ ਆਪਣੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਆਇਆ ਸੀ। ਬੜੀ ਵੱਡੀ ਭੁੱਲ ਹੋਈ ਹੈ ਮੇਰੇ ਕੋਲੋਂ, ਮਹਾਰਾਜ ਕਿਰਪਾ ਕਰਕੇ ਮੇਰੀ ਭੁੱਲ ਨੂੰ ਬਖਸ਼ਿਓ। ਸਤਿਗੁਰੂ ਜੀ ਨੇ ਫੇਰ ਗਲਵੱਕੜੀ ਵਿੱਚ ਲਿਆ, ਕਹਿੰਦੇ ਉਹ ਮਰਦਾ ਏਦਾਂ ਨਹੀਂ ਗੱਲ, ਅੱਜ ਤੇ ਤੂੰ ਬਹਾਦਰੀ ਬੜੀ ਵਿਖਾਈ ਹੈ, ਉਹ ਨਿਮਕ ਹਰਾਮੀ ਕਰਕੇ ਤੇ ਤੂੰ ਕੁਰਬਾਨੀ ਵਾਲੀ ਅੱਜ ਹੱਥ ਵਿਖਾ ਦਿੱਤੀ ਹੈ, ਅੱਜ ਤੁਹਾਨੂੰ ਏਦਾਂ ਨਹੀਂ ਜਾਣ ਦਿੱਤਾ ਜਾਏਗਾ। ਕਹਿੰਦਾ ਮਹਾਰਾਜ ਤੁਹਾਡਾ ਮੁੰਡਾ ਤੇ ਸਾਰਾ ਕੁਝ ਹੈ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸਤਿਗੁਰੂ ਜੀ ਨੇ ਨਹੀਂ, ਜੋ ਮੰਗਣਾ ਚਾਹੁੰਦੇ ਜੇ?
ਆ ਜਾਓ, ਆ ਜਾਓ।
ਫਿਰ ਜਾਏਗਾ ਮਹਾਰਾਜ ਜੋ ਮੰਗਣਾ ਦੇ ਦਿਓ।
ਸਾਡੇ ਗਲ 'ਚ ਪਾ ਦਿੱਤਾ। ਸਤਨਾਮ।
ਦੀਵਾਨ ਹਾਲ ਦੇ ਵਿੱਚ ਚੱਲੇ ਆਪਾਂ।
ਇੱਕ ਪੁੱਤਰਾਂ ਦੇ ਗਲ ਵਿੱਚ ਪਾ ਦਿੱਤਾ ਜਿਹਨੂੰ ਆਪਾਂ ਕਹਿੰਦੇ ਆ ਸਰਪਾਉ। ਅੱਜ ਤੋਂ ਮੈਂ ਕਹਿੰਦਾ ਕਿ ਜਿੰਨਾ
ਸੁਖਮਨ, ਮੇਰੇ ਵਿੱਚ ਆਓ। ਸਾਰੇ ਦੀਵਾਨ ਹਾਲ।
ਉਹਦਾ ਹਿਸਾਬ ਜਿਹੜਾ ਸਰਪਾਉ ਦੀ ਬੇਅਦਬੀ ਕੀਤੀ ਹੈ, ਮੈਂ ਕਹਿੰਦਾ ਵੀ ਵਧੀਆ ਗੱਲ ਕੀਤੀ। ਇੱਕ ਪਾਰਟੀ ਤੋਂ ਬੰਦਾ ਦੂਜੀ ਪਾਰਟੀ 'ਚ ਗਿਆ, ਤਾਂ ਜਾ ਕੇ ਦੂਜੀ ਗਿਆ, ਤਾਂ ਜਾ ਕੇ ਖਲੋਤਾ। ਫਿਰ ਤੀਜੀ ਆ ਗਿਆ, ਤਾਂ ਜਾ ਕੇ ਖਲੋਤਾ। ਪਾਰਟੀਆਂ ਬਦਲਣ ਵਾਸਤੇ। ਵੇਖੋ ਵੀ ਪੀਰ ਬੁੱਧੂ ਸ਼ਾਹ ਜੀ ਦੀ ਹੈ ਕੁਰਬਾਨੀ ਸਾਡੀ। ਇਹ ਇਤਿਹਾਸ ਵਿੱਚ ਦੂਸਰੀ ਵਾਰ ਸੀ ਜਦੋਂ ਮਹਾਰਾਜ ਨੇ ਕਿਸੇ ਨੂੰ ਗੁਰੂ ਘਰ ਤੋਂ 239 ਸਾਲ ਦੇ ਸਮੇਂ ਦੇ ਵਿੱਚ ਬੜੇ ਗਿਣਤੀ ਵਿੱਚ ਦੋ ਆਪਣੇ ਸਰਪਾਉ ਮਿਲੇ ਤੇ ਇਸ ਵੇਲੇ ਤੱਕ ਇਹ ਇਤਿਹਾਸ ਵਿੱਚ ਦੂਸਰੀ ਵਾਰ ਸੀ ਜਦੋਂ ਕਿਸੇ ਨੂੰ ਗੁਰੂ ਘਰ ਤੋਂ ਸਰਪਾਉ ਮਿਲਿਆ ਹੋਵੇ। ਇੱਕ ਵਾਰ ਇਹਦੇ ਤੋਂ ਪਹਿਲਾਂ ਮਿਲਿਆ ਸੀ। ਤੇ ਤੁਹਾਡੇ ਮਨ ਵਿੱਚ ਸਵਾਲ ਪੈਦਾ ਹੋਣਾ ਚਾਹੀਦਾ ਹੈ ਕਿ ਗੱਲ ਤੇ ਤਾਂ ਬਣਦੀ ਹੈ ਵੀ ਇੱਥੇ ਹੀ ਪੁੱਛਦੇ ਮੈਨੂੰ ਵੀ।
ਸੁਆਮੀ ਨਜ਼ਰ ਨਾ ਪੈਂਦੀ ਏ।
ਲਾਲ
ਪਿਆਰੇ ਸਾਨੂੰ ਪਰਵਰਦਗਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਜੋੜੇ ਹੱਥ ਨਸੀਰਾਂ ਤੇਰਾ ਮੁਖੋਂ ਕਹਿੰਦੀ ਏ, ਦੋ ਪੁੱਤਰਾਂ ਦੀ ਜੋੜੀ ਸੁਆਮੀ ਨਜ਼ਰ ਨਾ ਪੈਂਦੀ ਏ। ਦੋ ਪੁੱਤਰਾਂ ਦੀ ਜੋੜੀ ਸੁਆਮੀ ਨਜ਼ਰ ਨਾ ਪੈਂਦੀ ਏ।
ਸੋਹਣੇ ਲਾਲ
ਪਿਆਰੇ ਸਾਨੂੰ ਪਰਵਰਦਗਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਜ਼ਿੰਮੇਵਾਰੀ ਸੀ, ਚੁੱਕੀ ਨਿਮਕ ਹਰਾਮਾਂ ਦੀ ਮੈਂ ਜ਼ਿੰਮੇਵਾਰੀ ਸੀ। ਰੰਗ ਮੈਦਾਨੇ ਜਗ ਦੀ ਪੇ
ਰੋਡ ਤੇ ਜਾਓਗੇ, ਇੱਕ ਪਾਸੇ 500 ਬੰਦੇ ਖਰੀਦ ਲਏ, ਹੁਣ ਤੁਸੀਂ ਸਾਡੇ ਕੋਲ ਆ ਜਾਣਾ। ਅਸੀਂ ਰਿਸ਼ਵਤ ਦੇ ਕੇ 500 ਬੰਦੇ। ਪੀਰ ਬੁੱਧੂ ਸ਼ਾਹ ਜੀ, ਉਹਨਾਂ ਦੇ ਖਿਲਾਫ ਤੇ ਸਾਰੇ ਤੁਹਾਡਾ ਹੈ। ਅੱਜ ਪੀਰ ਬੁੱਧੂ
ਹਾਂਜੀ, ਆਪਾਂ ਆ ਗਏ ਆ ਜੀ ਇੱਧਰ ਸਟਾਲ ਤੇ, ਵੱਖ-ਵੱਖ ਸਟਾਲ ਲੱਗੇ ਹੋਏ ਜੁੱਤੀਆਂ ਦੇ।
ਭਾਂਡੇ ਕਿੱਡੇ ਸੋਹਣੇ।
ਮੰਮੀ, ਮੰਮੀ, ਪਾਪਾ ਕਿੱਥੇ ਆ?
ਹਾਂ, ਭਾਂਡੇ ਆਪਾਂ ਵੇਖ ਲਏ ਤੇ ਆਪਣੇ ਨਹੀਂ ਕੋਈ ਆਇਆ ਪਸੰਦ। ਤੇ ਆਹ ਵੇਖੋ ਜੀ ਅੱਗੇ ਹੁਣ ਛੱਲੇ ਕਿੱਡੇ ਸੋਹਣੇ ਬਣੇ। ਐਕਟਿਵਾ ਲਈ ਲਈਏ ਮੰਨੇ ਆਹ ਵਾਲਾ ਛੱਲਾ ਇੱਕ ਤੇ ਅਲੱਗ ਅਲੱਗ। ਹਾਏ, ਕਿੰਨੇ ਸੋਹਣੇ ਬਣੇ।
ਹਾਏ, ਮੈਂ ਇੱਕ ਲੈਣਾ ਛੱਲਾ।
ਆ ਜਾ, ਮੈਂ ਚੂੜੀਆਂ ਵੇਖਣੀਆਂ ਵਾ। ਆਹ ਵਿਖਾਇਓ ਚੂੜੀਆਂ। ਆਹ ਵਾਲਾ ਸੈੱਟ ਵਾ ਤੇ
ਕਿੱਥੇ ਆਂਟੀ? ਆਂਟੀ ਤੇ ਕੀ ਨਹੀਂ ਆ।
ਆਂਟੀ ਤੇ ਖਾਈ ਜਾਂਦੀ ਦੂਜੇ ਲੱਡੂ ਕਰਾਰੇ। ਆਂਟੀ ਲੱਡੂ ਕਰਾਰੇ ਖਾਈ।
ਚੂੜੀਆਂ ਵਿਖਾਇਓ। ਆਵੇ ਉਧਰ ਹੀ।
ਕੱਚ ਦੀਆਂ ਚੂੜੀਆਂ ਵਿਖਾਇਓ। ਆਹ ਕਿੱਦਾਂ ਵਾ? ਆਹ ਸੈੱਟ ਕਿੰਨੇ ਦਾ ਆ? ਇਹ ਸੈੱਟ ਵਾ?
ਚਾਰ ਹੁੰਦੀਆਂ।
ਪੂਰਾ ਸੈੱਟ ਨਹੀਂ ਹੁੰਦਾ? ਪੂਰਾ ਸੈੱਟ
ਇਹ ਚੌਂ ਦਾ ਸੈੱਟ ਹੁੰਦਾ, ਚਾਰ ਚਾਰ ਚੂੜੀਆਂ ਦਾ ਹੁੰਦਾ। ਉਸ ਤਰ੍ਹਾਂ ਜਿੰਨੀਆਂ ਮਰਜ਼ੀ ਲੈ ਲਓ।
ਕਿੰਨੇ ਦਾ ਹੁੰਦਾ?
40 ਰੁਪਏ ਦੀ ਚਾਰ, 20 ਦਾ ਜੋੜਾ।
ਹਾਏ,
ਆਹੋ, ਤੇ ਸੈੱਟ ਬਣਾ ਕੇ ਦੋ ਇੱਕੋ ਜਿਹੀਆਂ 12।
12 ਲੈ ਲਓ।
ਆ ਦੋਵਾਂ ਵਾਲਾ ਹੀ ਪਾਉਣੀ ਨਹੀਂ, ਆ ਦੋਵਾਂ ਵਾਲਾ ਪਾਉਣੀ। ਮੰਮੀ, ਆ ਵਧੀਆ ਹੁੰਦਾ ਈ ਪੈਕਟ ਵਾਲਾ। ਦੋਵਾਂ ਵਾਲਾ ਏ।
ਆ ਵੇਖੋ ਸਾਈਜ਼ ਇਹਦਾ ਠੀਕ ਆ, ਵੇਖੋ।
ਨਹੀਂ, ਮੈਨੂੰ ਸਾਈਜ਼ ਨਿੱਕਾ ਚਾਹੀਦਾ ਵਾ। ਸੈੱਟ ਬਣਾ ਕੇ ਦੋ ਸੈੱਟ ਯੈਲੋ ਕਲਰ।
ਪਿੱਛੇ ਹੋ ਜਾ।
ਯੈਲੋ ਤੇ ਵਾਇਲਟ।
ਕੋਈ ਚੱਜ ਦੀ ਚੀਜ਼ ਲੈ ਲੈ ਜਿਹੜੀ ਤੇਰੇ ਕੰਮ ਵੀ ਆਵੇ।
ਨਹੀਂ, ਵਿੱਚ ਰੈੱਡ ਵੀ ਪਾਉਣੀ ਆ।
ਮਿਲਟਨ ਮਿਕਸੀ।
ਆਹ ਦਿਖਾਓ ਮਲਟੀ। ਆਹੀ ਨਹੀਂ ਵਧੀਆ ਕਲਰ
ਹੂੰ, ਹੈ ਹੀ ਠੀਕ ਆ, ਕਿਉਂਕਿ ਤੁਹਾਡਾ ਯੈਲੋ ਸੂਟ ਆ ਨਾ।
ਹੈ। ਠੀਕ ਆ।
ਕਿੰਨੇ ਦਾ? ਇਹ ਵੀ ਸਿਪ ਨਹੀਂ, ਇਹ ਵੀ ਖਰਾਬ ਨਹੀਂ ਹੁੰਦਾ।
ਤੈਨੂੰ ਪਸਤੌਲ ਲੈ ਤੇ ਹੈਪੀ ਨੂੰ ਵੀ ਲੈਤਾ।
ਚੱਲ ਕੋਈ ਨਹੀਂ, ਕਿੰਨੇ ਕਿੰਨੇ ਦਾ?
ਮੰਮੀ, ਮੇਰੇ
ਥੋੜਾ ਜਿਹਾ ਖੁੱਲਾ, ਥੋੜਾ ਜਿਹਾ ਖੁੱਲਾ ਸਾਈਜ਼ ਚਾਹੀਦਾ।
ਆ ਵੀ ਇਸ ਤਰ੍ਹਾਂ ਬਣ ਜਾਂਦਾ, ਵੇਖੋ।
ਬਣ ਗਿਆ।
ਮੈਂ ਵੀ ਲੈ ਕੇ ਦਊਂਗੀ।